ਜਿਹੜੇ ਵਿਆਹ ਆ, ਸਭ ਤੋਂ ਪਹਿਲਾਂ ਇੱਕ ਵਿਆਹ ਦਾ ਸਾਨੂੰ ਮਤਲਬ ਸਮਝਣਾ ਚਾਹੀਦਾ।
ਜੀ।
ਇਹ ਕੰਟਰੈਕਟ ਹੈ ਇੱਕ, ਇਹ ਸਮਝੌਤਾ ਹੈ ਇੱਕ। ਇਸ ਸਮਝੌਤੇ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੁਝ ਲੈਣੀਆਂ ਪੈਂਦੀਆਂ, ਕੁਝ ਦੇਣੀਆਂ ਪੈਂਦੀਆਂ।
ਹੂੰ।
ਕਿ ਤੁਸੀਂ ਇੱਕ ਹੋਣ ਲੱਗੇ ਫਲ ਸੱਧਰਾਂ ਨੂੰ ਲੱਗੇ, ਇਹ ਰੂਹਾਂ ਦਾ ਮੇਲਾ ਇਹੋ ਜਿਸਮਾਂ ਦਾ ਖੇਲ ਨਹੀਂ, ਵਿਆਹ ਮੇਰੇ ਯਾਰਾ ਗੁੱਡੇ ਗੁੱਡੀਆਂ ਦਾ ਖੇਲ ਨਹੀਂ।
ਹੂੰ। ਜੀ।
ਸਾਡੇ ਬਜ਼ੁਰਗ ਕਹਿੰਦੇ ਸੀ। ਅੱਜ ਵਿਆਹ ਹੁੰਦਾ ਹੈ, ਥੋੜੇ ਦਿਨਾਂ ਬਾਅਦ ਤਲਾਕ ਹੁੰਦਾ ਹੈ, ਫਿਰ ਨਵਾਂ ਵਿਆਹ ਹੁੰਦਾ ਹੈ, ਫਿਰ ਤਲਾਕ ਹੋ ਜਾਂਦਾ ਹੈ, ਫਿਰ ਨਵਾਂ ਵਿਆਹ ਹੋ ਜਾਂਦਾ।
ਹੂੰ। ਨਵਾਂ ਵਿਆਹ ਹੁੰਦਾ, ਬਿਲਕੁਲ। ਜੀ। ਜੀ।
ਪਹਿਲਾਂ ਸਿਰਫ ਤੇ ਸਿਰਫ ਖਾਨਦਾਨ ਦੇਖਿਆ ਜਾਂਦਾ ਸੀ।
ਜੀ।
ਕਹਿੰਦੇ ਸੀ ਲਾਣਾ, ਕਹਿੰਦੇ ਸੀ ਚੰਮ ਨਾ ਦੇਖੋ ਹੱਡ ਵੇਖੋ।
ਹੂੰ। ਜੀ।
ਅੱਜ ਹੱਡ ਨਹੀਂ ਦੇਖਦੇ, ਚੰਮ ਦੇਖਦੇ ਆ।
ਚੰਮ ਦੇਖਦੇ ਨੇ।
ਉਦੋਂ ਇਹ ਹੁੰਦਾ ਸੀ ਕਿ ਮੁੰਡਾ ਜਿਹੜਾ ਹੁੰਦਾ ਸੀ ਉਹ ਜੂਹ ਨਹੀਂ ਸੀ ਟੱਪਦੇ ਹੁੰਦੇ, ਨਾ ਮੁੰਡਾ ਤੇ ਨਾ ਕੁੜੀ, ਸਹੁਰਿਆਂ ਦੀ ਜੂਹ ਨਹੀਂ ਸੀ ਟੱਪਦੇ ਹੁੰਦੇ, ਇੱਕ ਦੂਸਰੇ ਦਾ ਕਦੇ ਮੂੰਹ ਵੀ ਨਹੀਂ ਸੀ ਦੇਖਦੇ ਹੁੰਦੇ।
ਹੂੰ। ਜੀ। ਹੂੰ।
ਉਹਨਾਂ ਸਮੇਂ ਦੇ ਵਿੱਚ ਜਿਹੜੀਆਂ ਭਾਵੇਂ ਉਦੋਂ ਸਾਡੇ ਲਈ ਉਹ ਬੰਦਿਸ਼ਾਂ ਜਿਹੜੀਆਂ ਗੈਰ ਜ਼ਰੂਰੀ ਸੀਗੀਆਂ ਪਰ ਜ਼ਰੂਰੀ ਸੀ। ਬੈਠ ਕੇ ਮੋਟਰਸਾਈਕਲਾਂ ਦੇ ਉੱਪਰ ਗੇੜੇ ਮਾਰਦੇ, ਸਿਨੇਮੇ ਥੀਏਟਰਾਂ ਦੇ ਵਿੱਚ ਜਾ ਕੇ, ਪੀਜ਼ਾ ਹੱਟਾਂ ਦੇ ਉੱਪਰ ਜਾ ਕੇ ਬਰਗਰ ਖਾ ਆਉਂਦੇ, ਪੀਜ਼ੇ ਖਾ ਆਉਂਦੇ ਆ, ਮਾਲਸ ਦੇ ਵਿੱਚ ਘੁੰਮੇ ਆਉਂਦੇ, ਸ਼ਾਪਿੰਗ ਕਰੇ ਆਉਂਦੇ ਆ, ਸ਼ਿਮਲੇ ਤੱਕ ਜਾ ਆਉਂਦੇ ਆ।
ਹੂੰ। ਜੀ।
ਪਰ ਚੱਕਰ ਇਹ ਆ ਕਿ ਉਹਨਾਂ ਦੀ ਵਿਆਹ ਤੋਂ ਬਾਅਦ ਫਿਰ ਨਿਭਦੀ।
ਹੂੰ।
ਤੇ ਜਿਨ੍ਹਾਂ ਨੇ ਇੱਕ ਦੂਸਰੇ ਦਾ ਮੂੰਹ ਨਹੀਂ ਦੇਖਿਆ ਹੁੰਦਾ, ਜਿਹੜੇ ਲਾਵਾਂ ਤੋਂ ਬਾਅਦ ਵੀ ਨਹੀਂ ਇੱਕ ਦੂਸਰੇ ਦਾ ਮੂੰਹ ਦੇਖਦੇ, ਮੁਕਲਾਵਾ ਵੀ ਸਾਲ ਬਾਅਦ ਜਿਨ੍ਹਾਂ ਦਾ ਤੁਰਦਾ ਹੁੰਦਾ ਸੀ, ਉਹ ਸੁਆਣੀਆਂ ਜਿਹੜੀਆਂ ਘਰ ਦੇ ਵਿੱਚ ਸੱਤ ਸੱਤ ਅੱਠ ਅੱਠ ਨਿਆਣੇ ਜੰਮ ਕੇ ਲਾਣੇਦਾਰਨੀਆਂ ਬਣਦੀਆਂ ਸੀ।
ਹੂੰ। ਜੀ।
ਨਾਲ ਹੀ ਫੋਨ ਚੱਲ ਜਾਂਦਾ ਹੈ ਮਾਂ ਨੂੰ, ਮਾਂ ਫਿਰ ਆਪਣੇ ਸਾਰਿਆਂ ਨੂੰ ਇਕੱਠਾ ਕਰਕੇ ਲੈ ਆਉਂਦੀ ਹੈ, ਚੱਲ ਮੇਰਾ ਭਾਂ ਭਾਂਡੇ ਚੱਕ ਕੇ ਸਾਰੇ ਤੇ ਚੱਲ।
ਜੀ। ਹੂੰ। ਜੀ।
ਸੋ ਇੱਥੇ ਅਸੀਂ ਤੇਜ਼ੀ ਦੇ ਵਿੱਚ ਆ ਗਏ। ਜਿਸ ਘਰ ਦੇ ਵਿੱਚ ਤੀਵੀਂ ਆਦਮੀ ਦੇ ਵਿੱਚ ਕਦੇ ਲੜਾਈ ਨਹੀਂ ਨਾ ਹੁੰਦੀ, ਤੇ ਸਮਝ ਲਿਓ ਉਸ ਤੀਵੀਂ ਆਦਮੀ ਦੇ ਵਿੱਚ ਕਦੇ ਪਿਆਰ ਨਹੀਂ ਹੁੰਦਾ।
ਹੂੰ। ਹੂੰ। ਪਿਆਰ ਭਰੀ ਸਤਿ ਸ਼੍ਰੀ ਅਕਾਲ। Live Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਹਿਨਾ ਕਨੋਜੀਆ। ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਹਰ ਰੋਜ਼ ਦੀ ਤਰ੍ਹਾਂ ਮੇਰਾ ਸਾਥ ਦੇਣਗੇ ਇਸ ਪ੍ਰੋਗਰਾਮ ਦੇ ਵਿੱਚ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਹੈ ਨਾ ਜੀ ਤੁਹਾਡਾ ਵੀ, ਔਰ ਸਵਾਗਤ ਸਾਡੇ ਦਰਸ਼ਕਾਂ ਦਾ ਵੀ ਕਿ ਜਿਹੜੇ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜ ਜਾਂਦੇ ਨੇ, ਬੜੀ ਸ਼ਿੱਦਤ ਦੇ ਨਾਲ ਉਡੀਕਦੇ ਨੇ ਇਸ ਪ੍ਰੋਗਰਾਮ ਨੂੰ।
ਜੀ।
ਔਰ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਗੱਲਾਂ ਉਹ ਕਿ ਜਿਹੜੀਆਂ ਇਹ ਆਪਣੇ ਘਰਾਂ ਦੇ ਵਿੱਚ ਕਰਦੇ ਆ, ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ, ਹੱਟੀਆਂ ਭੱਠੀਆਂ ਤੇ ਗੱਲਾਂ ਹੁੰਦੀਆਂ।
ਜੀ। ਬਿਲਕੁਲ।
ਜਦੋਂ ਅਸੀਂ ਇਕੱਠੇ ਹੋ ਜਾਂਦੇ ਨੇ ਕਿਤੇ ਪਰਿਵਾਰ ਦੇ ਵਿੱਚ ਜਾਂ ਕਿਤੇ ਵਿਆਹ ਸ਼ਾਦੀ ਦੇ ਵਿੱਚ, ਕਿਤੇ ਮੌਕਾ ਮਿਲ ਜਾਵੇ, ਜਦੋਂ ਕੋਈ ਕੰਨ ਪਾੜਵਾਂ ਸੰਗੀਤ ਨਾ ਹੋਵੇ, ਉਦੋਂ ਫਿਰ ਜਿੱਦਾਂ ਦੀਆਂ ਗੱਲਾਂ ਹੁੰਦੀਆਂ ਉਹ ਅਸੀਂ ਇੱਥੇ ਕਰੀਦੀਆਂ।
ਹੂੰ। ਜੀ। ਹੂੰ। ਜੀ ਬਿਲਕੁਲ। ਅੱਜ ਜੋਗੀ ਜੀ ਮੈਂ ਚਾਹੂੰਗੀ ਕਿ ਅਸੀਂ ਗੱਲ ਕਰੀਏ ਵਿਆਹਾਂ ਦੇ ਉੱਤੇ। ਅਸੀਂ ਐਡਵਾਂਸ ਹੋ ਗਏ ਹਾਂ ਬਹੁਤ ਜ਼ਿਆਦਾ।
ਹੂੰ ਹੂੰ
ਸਮਾਂ ਬਦਲਿਆ, ਸਮੇਂ ਦੇ ਨਾਲ ਨਾਲ ਅਸੀਂ ਇੰਨੇ ਕੁ ਜ਼ਿਆਦਾ ਬਦਲ ਗਏ ਹਾਂ ਨਾ ਕਿ ਹੁਣ ਅਸੀਂ ਆਪਣੇ ਆਪ ਨੂੰ ਹੀ ਨਹੀਂ ਪਛਾਣ ਸਕਦੇ ਕਿ ਅਸੀਂ ਕੌਣ ਹਾਂ।
ਜੀ ਹੂੰ
ਸਭ ਤੋਂ ਵੱਧ ਗੱਲ ਜਿਹੜੀ ਹੈ ਨਾ, ਅਸੀਂ ਐਡਵਾਂਸ ਤਾਂ ਹੋ ਗਏ ਹਾਂ। ਵਿਆਹਾਂ ਦੀ ਗੱਲ ਕਰਦੇ ਹਾਂ ਕਿ ਪੁਰਾਣੇ ਸਮੇਂ ਦੇ ਵਿੱਚ ਵਿਆਹ ਕਿਸ ਤਰੀਕੇ ਹੁੰਦੇ ਸੀ, ਤੁਹਾਨੂੰ ਜ਼ਿਆਦਾ ਪਤਾ ਹੋਣਾ ਹੈ ਕਿਉਂਕਿ ਜਿਵੇਂ ਮੈਂ ਸੁਣਿਆ ਕਿ ਕਿਸ ਤਰੀਕੇ ਉੱਥੇ ਬਰਾਤ ਜਿਹੜੀ ਹੈ, ਜਿਸ ਨੂੰ ਕੁਝ ਹੋਰ ਵੀ ਕਹਿੰਦੇ ਹੋਣਗੇ, ਤੇ ਉਹ ਬਰਾਤ ਜਿਹੜੀ ਹੈ ਕਈ ਕਈ ਦਿਨਾਂ ਤੱਕ ਰੁਕਦੀ ਹੁੰਦੀ ਸੀ, ਬਹੁਤ ਕੁਝ ਹੁੰਦਾ ਸੀ।
ਜੀ ਹਾਂ, ਪਹਿਲਾਂ ਤਾਂ ਮੈਂ ਤੁਹਾਡੀ ਉਸ ਗੱਲ ਦਾ ਜਵਾਬ ਦੇਵਾਂ ਕਿ ਤੁਹਾਨੂੰ ਜ਼ਿਆਦਾ ਪਤਾ ਹੋਣਾ।
<laughs> ਜੀ
ਆਹੋ, ਮੈਂ ਤਾਂ ਉਦੋਂ ਦਾ ਜਦੋਂ ਕਾਂ ਚਿੱਟੇ ਹੁੰਦੇ ਸੀ।
ਜੀ, ਨਹੀਂ ਪਰ ਤੁਸੀਂ ਦੇਖਿਆ ਹੋਣਾ ਆਪਣੀ ਅੱਖੀਂ, ਪਰ ਮੈਂ ਸਿਰਫ ਸੁਣਿਆ ਆ।
ਹਾਂ, ਦੇਖੋ, ਗੱਲ ਇੱਦਾਂ ਹੈ ਨਾ ਜੀ, ਜਿਹੜੇ ਵਿਆਹ ਆ, ਸਭ ਤੋਂ ਪਹਿਲਾਂ ਇੱਕ ਵਿਆਹ ਦਾ ਸਾਨੂੰ ਮਤਲਬ ਸਮਝਣਾ ਚਾਹੀਦਾ।
ਜੀ।
ਜੇਕਰ ਇਹਨੂੰ ਆਪਾਂ ਇੱਕ ਵਣਜ ਦੀ ਭਾਸ਼ਾ ਦੇ ਵਿੱਚ ਸਮਝੀਏ,
ਹੂੰ
ਉਹ ਕਹਿੰਦੇ ਕਿ ਮੈਰਿਜ is a contract, ਠੀਕ ਹੈ ਨਾ? ਇਹ ਕੰਟਰੈਕਟ ਹੈ ਇੱਕ, ਇਹ ਸਮਝੌਤਾ ਹੈ ਇੱਕ। ਇਸ ਸਮਝੌਤੇ ਦੇ ਵਿੱਚ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੁਛ ਲੈਣੀਆਂ ਪੈਂਦੀਆਂ, ਕੁਛ ਦੇਣੀਆਂ ਪੈਂਦੀਆਂ, ਕੁਛ ਤਾਲਮੇਲ ਬਿਠਾਉਣੇ ਪੈਂਦੇ ਆ, ਕੰਸੀਡਰੇਸ਼ਨ ਦੋਨਾਂ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਔਰ ਸਮਝੌਤੇ ਕਰਨੇ ਪੈਂਦੇ।
ਹੂੰ ਹੂੰ ਸਮਝੌਤੇ ਵੀ ਕਰਨੇ ਪੈਂਦੇ ਨੇ। ਹੂੰ
ਇਹ ਇੱਕ ਸਾਡੀ ਜ਼ਿੰਦਗੀ ਦੀ ਬਹੁਤ ਜ਼ਰੂਰੀ ਚੀਜ਼ ਹੈ, ਕੂਹਣੀ ਮੋੜ ਆ ਸਾਡੀ ਜ਼ਿੰਦਗੀ ਦਾ।
ਜੀ।
ਔਰ ਦੂਸਰੇ ਪਾਸੇ ਜਦੋਂ ਮੀਆਂ ਬੀਵੀ ਇੱਕ ਹੋਣ ਲੱਗਦੇ ਆ ਕਿ ਤੁਸੀਂ ਇੱਕ ਹੋਣ ਲੱਗੇ ਫਲ ਸੱਧਰਾਂ ਨੂੰ ਲੱਗੇ, ਇਹ ਰੂਹਾਂ ਦਾ ਮੇਲਾ ਇਹੋ ਜਿਸਮਾਂ ਦਾ ਖੇਲ ਨਹੀਂ, ਵਿਆਹ ਮੇਰੇ ਯਾਰਾ ਗੁੱਡੇ ਗੁੱਡੀਆਂ ਦਾ ਖੇਲ ਨਹੀਂ।
ਹੂੰ ਜੀ।
ਸਾਡੇ ਬਜ਼ੁਰਗ ਕਹਿੰਦੇ ਸੀ ਕਿ ਮੰਜਾ ਨਹੀਂ ਉਹ ਕੋਈ ਜਿਹੜਾ ਢੇੜ ਢੇੜ ਬੁਣ ਲਓ, ਕਿ ਸੂਰਤਾਂ ਦੀ ਮੰਡੀ ਲੱਗੀ ਸੀਰਤਾਂ ਨੂੰ ਚੁਣ ਲਓ।
ਹੂੰ ਹੂੰ
ਕਈਆਂ ਤਾਂ ਤਿਲਾਂ ਦੇ ਵਿੱਚ ਹੁੰਦਾ ਇੱਥੇ ਤੇਲ ਨਹੀਂ, ਵਿਆਹ ਮੇਰੇ ਯਾਰਾ ਗੁੱਡੇ ਗੁੱਡੀਆਂ ਦਾ ਖੇਲ ਨਹੀਂ।
ਜੀ।
ਇਹ ਗੁੱਡੇ ਗੁੱਡੀਆਂ ਦਾ ਖੇਲ ਨਹੀਂ।
ਹੂੰ
ਪਰ ਅੱਜ ਕੀ ਹੋ ਗਿਆ, ਜਿਹੜਾ ਇਹ ਯੁੱਗ ਚੱਲ ਰਿਹਾ, ਇਹਨੂੰ ਕਲਯੁੱਗ ਕਹਿੰਦੇ ਆ, ਇਹਦੇ ਵਿੱਚ ਗੁੱਡੇ ਗੁੱਡੀਆਂ ਦਾ ਖੇਲ ਹੋ ਗਿਆ।
ਹੂੰ ਬਿਲਕੁਲ ਬਿਲਕੁਲ ਹੋ ਗਿਆ।
ਅੱਜ ਵਿਆਹ ਹੁੰਦਾ ਹੈ, ਥੋੜ੍ਹੇ ਦਿਨਾਂ ਬਾਅਦ ਤਲਾਕ ਹੁੰਦਾ ਹੈ, ਫਿਰ ਨਵਾਂ ਵਿਆਹ ਹੁੰਦਾ ਹੈ, ਫਿਰ ਤਲਾਕ ਹੋ ਜਾਂਦਾ ਹੈ, ਫਿਰ ਨਵਾਂ ਵਿਆਹ ਹੋ ਜਾਂਦਾ।
ਹੂੰ ਨਵਾਂ ਵਿਆਹ ਹੁੰਦਾ, ਬਿਲਕੁਲ। ਜੀ ਜੀ।
ਇਹ ਕੋਈ ਸੌਦੇਬਾਜ਼ੀ ਥੋੜ੍ਹਾ ਆ, ਸੌਦੇਬਾਜ਼ੀ ਇਹ ਨਹੀਂ ਹੈ।
ਹੂੰ
ਹਾਂ, ਸਮਝੌਤਾ ਹੈ।
ਹੂੰ
ਪਰ ਜਦੋਂ ਪੁਰਾਣੇ ਸਮੇਂ ਦੀ ਅਸੀਂ ਗੱਲ ਕਰਦੇ, ਤੁਸੀਂ ਪੁਰਾਣੇ ਸਮੇਂ ਦੀ ਗੱਲ ਕਰਦੇ ਆ, ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗਾਂ ਦੇ ਕੋਲੋਂ ਸੁਣਿਆ, ਉਸ ਸਮੇਂ ਕਿੰਨੇ ਸੋਹਣੇ ਹੁੰਦੇ ਸੀ ਕਿ ਟਾਂਗਿਆਂ ਦੇ ਉੱਪਰ, ਗੱਡਿਆਂ ਦੇ ਉੱਪਰ, ਘੋੜਿਆਂ ਦੇ ਉੱਪਰ ਕਹਿੰਦੇ ਬਰਾਤਾਂ ਜਾਂਦੀਆਂ ਹੁੰਦੀਆਂ ਸੀਗੀਆਂ, ਬਰਾਤਾਂ ਜਾਂਦੀਆਂ ਹੁੰਦੀਆਂ ਸੀ।
ਹੂੰ ਜੀ। ਹੂੰ
ਔਰ ਉੱਥੇ ਠਹਿਰਾਅ ਜਿਹੜਾ ਹੁੰਦਾ ਸੀ ਕਈ ਵਾਰ ਹਫ਼ਤਾ ਹਫ਼ਤਾ, ਤਿੰਨ ਤਿੰਨ ਦਿਨ, ਘੱਟੋ ਘੱਟ ਤਿੰਨ ਦਿਨ ਤਾਂ ਬਰਾਤ ਰਹਿੰਦੀ ਹੁੰਦੀ ਸੀ।
ਹੂੰ
ਉਸ ਤੋਂ ਵੀ ਪਹਿਲਾਂ ਦੀ ਜੇਕਰ ਅਸੀਂ ਗੱਲ ਕਰੀਏ, ਕਿਉਂਕਿ ਵਿਆਹ ਤਾਂ ਤਾਂ ਹੀ ਹੋਣਾ ਜੇ ਕੁੜੀ ਮੁੰਡੇ ਦਾ ਅਸਲ ਵਿੱਚ ਦੇਖ ਦਿਖਾਲਾ ਹੋਊਗਾ ਜਾਂ ਸਾਰਾ ਕੁਝ ਹੋਊਗਾ।
ਹੂੰ ਹੂੰ ਜੀ।
ਉਹਨਾਂ ਭਲਿਆਂ ਵੇਲਿਆਂ ਦੀ ਗੱਲ ਕਰੀਏ, ਹਾਂ, ਕਿ ਜਦੋਂ ਕਾਂ ਸੱਚੀ ਚਿੱਟੇ ਹੁੰਦੇ ਸੀਗੇ,
ਹੂੰ ਤੁਹਾਡੇ ਸਮੇਂ ਤੋਂ ਵੀ ਪਹਿਲਾਂ ਦੀ। ਜੀ ਜੀ।
ਉਹਨਾਂ ਸਮੇਂ ਦੇ ਵਿੱਚ ਨਾ ਕੁੜੀ ਤੇ ਮੁੰਡਾ ਇੱਕ ਦੂਸਰੇ ਨੂੰ ਦੇਖਿਆ ਨਹੀਂ ਸੀ ਕਰਦੇ,
ਹੂੰ ਅੱਛਾ ਜੀ।
ਦੇਖਿਆ ਨਹੀਂ ਸੀ ਕਰਦੇ ਬਿਨਾਂ ਦੇਖਿਆ।
ਬਿਨਾਂ ਦੇਖੇ ਵਿਆਹ ਕਰ ਲੈਣਾ। ਹੂੰ
ਸਾਡੇ ਆਮ ਪਿੰਡਾਂ ਦੇ ਵਿੱਚ ਰਿਵਾਜ ਹੁੰਦਾ ਸੀ ਕਿ ਕਿਸੇ ਨਾਈ ਦੇ ਹੱਥ, ਉਹਨੂੰ ਰਾਜਾ ਕਹਿੰਦੇ ਹੁੰਦੇ ਸੀ, ਲਾਗੀ ਵੀ ਕਹਿੰਦੇ ਹੁੰਦੇ ਸੀਗੇ, ਉਹਦੇ ਹੱਥ ਰੁਪਈਆ ਦੇ ਦੇਣਾ ਕਿ ਜਾ ਭਾਈ ਸਾਡੇ ਮੁੰਡੇ ਲਈ ਤਾਂ ਜਾਂ ਕੁੜੀ ਲਈ ਕੋਈ ਯੋਗ ਵਰ ਜਾਂ ਬਹੂ ਲੱਭ ਕੇ ਲਿਆ।
ਹੂੰ ਜੀ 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 ਜੀ। ਹੂੰ ਹੂੰ
ਉਹ ਪਿੰਡਾਂ ਦੇ ਵਿੱਚ ਜਾਣਾ, ਉਹਨਾਂ ਨੇ ਜਾ ਕੇ ਕੋਈ ਚੰਗਾ ਯੋਗ ਮੁੰਡਾ ਜਾਂ ਕੁੜੀ ਦੱਸ ਪਾਉਣੀ, ਫਿਰ ਉੱਥੇ ਜਾ ਕੇ ਸਿਆਣਿਆਂ ਬਜ਼ੁਰਗਾਂ ਨੇ ਉਹ ਜਾ ਕੇ ਘੋਖਣਾ ਪੜਤਾਲਣਾ, ਆਲੇ ਦੁਆਲੇ ਦੇ ਪੰਜਾਂ ਸੱਤਾਂ ਪਿੰਡਾਂ ਦੇ ਕੋਲੋਂ ਪਤਾ ਕਰਨਾ ਵੀ ਸਾਡਾ ਹੋਣ ਵਾਲਾ ਜਵਾਈ ਤੇ ਜਾਂ ਫਿਰ ਨੂੰਹ ਸਾਡੀ ਕਿੱਦਾਂ ਦੀ ਆ।
ਹੂੰ ਹੂੰ ਜੀ।
ਕੁੜੀਆਂ ਦੀ ਘੱਟ ਪੜਤਾਲ ਹੁੰਦੀ ਸੀ, ਮੁੰਡੇ ਦੀ ਜ਼ਿਆਦਾ ਹੁੰਦੀ ਸੀ ਉਹਨਾਂ ਸਮੇਂ ਦੇ ਵਿੱਚ।
ਜੀ।
ਔਰ ਉਹ ਫਿਰ ਜਦੋਂ ਮੰਨ ਲਓ ਦੋਨੋਂ ਧਿਰਾਂ ਇੱਕ ਦੂਸਰੇ ਨੂੰ ਠੀਕ ਸਮਝਦੀਆਂ ਸੀਗੀਆਂ, ਕੁੜਮ ਕਬੀਲਾ ਇਕੱਠਾ ਹੋਣਾ ਸਾਰਾ ਤੇ ਦੇਖਣਾ ਕਿ ਭਾਈ ਹਾਂ ਬਈ ਚੰਗਾ ਖਾਨਦਾਨ ਹੈ।
ਹੂੰ
ਪਹਿਲਾਂ ਸਿਰਫ ਤੇ ਸਿਰਫ ਖਾਨਦਾਨ ਦੇਖਿਆ ਜਾਂਦਾ ਸੀ।
ਜੀ।
ਕਹਿੰਦੇ ਸੀ ਲਾਣਾ, ਕਹਿੰਦੇ ਸੀ ਚੰਮ ਨਾ ਦੇਖੋ ਹੱਡ ਵੇਖੋ।
ਹੂੰ ਜੀ।
ਅੱਜ ਹੱਡ ਨਹੀਂ ਦੇਖਦੇ, ਚੰਮ ਦੇਖਦੇ ਆ।
ਚੰਮ ਦੇਖਦੇ ਨੇ, ਬਿਲਕੁਲ।
ਉਹਨਾਂ ਸਮੇਂ ਦੇ ਵਿੱਚ ਫਿਰ ਉਹਨਾਂ ਨੇ ਆਪਸ ਦੇ ਵਿੱਚ ਬੈਠ ਜਾਣਾ, ਕਹਿਣਾ ਠੀਕ ਹੈ ਜੀ ਸਾਨੂੰ ਮਨਜ਼ੂਰ ਆ, ਕੁੜੀ ਸਾਡੀ ਝੋਲੀ ਪਾਓ, ਵਿਆਹ ਕਰ ਦਈਏ। ਹੁਣ ਦੇਖੋ ਝੋਲੀ ਪਾਉਣ ਦਾ ਕਿੱਡਾ ਸੋਹਣਾ ਇਹ ਇਹ ਰੁਝਾਨ ਸੀਗਾ, ਕਿੱਡੀ ਸੋਹਣੀ ਉਹ ਰੀਤ ਸੀ।
ਹੂੰ
ਸਿਆਣੇ ਬਜ਼ੁਰਗ ਦੱਸਦੇ ਆ ਕਿ ਇਹਦਾ ਝੋਲੀ ਅੱਡਦੇ ਹੁੰਦੇ ਸੀਗੇ ਕਿ ਜਿਹਨਾਂ ਨੇ ਮੁੰਡਾ ਵਿਆਹੁਣਾ ਹੁੰਦਾ ਸੀ ਨਾ, ਕੋਈ ਉਹਨਾਂ ਦੇ ਵਿੱਚੋਂ ਜਿਹੜਾ ਵਿਚੋਲਾ ਬਣਦਾ ਹੁੰਦਾ ਸੀ, ਉਹ ਕੋਈ ਝੋਲੀ ਅੱਡਦਾ ਹੁੰਦਾ ਸੀ ਕਿ ਲਿਆਓ ਆਪਣੀ ਕੁੜੀ ਸਾਡੀ ਝੋਲੀ 'ਚ ਪਾ ਦਿਓ।
ਜੀ। ਹੂੰ ਹੂੰ ਹੂੰ
ਝੋਲੀ 'ਚ ਪਾਉਣ ਦਾ ਮਤਲਬ ਇਹ ਹੈ ਕਿ ਉਹਨੇ ਬਹੁਤ ਵੱਡੀ ਕੋਈ ਦਾਤ ਲੈਣੀ ਹੈ ਔਰ ਉਹ ਦਾਤ ਲਿਜਾ ਕੇ ਉਹਨੇ ਬਹੁਤ ਚੰਗੇ ਤਰੀਕੇ ਤੇ ਸਲੀਕੇ ਨਾਲ ਰੱਖਣੀ ਹੈ।
ਹੂੰ ਜੀ।
ਮੰਗਣੀ ਹੋ ਜਾਂਦੀ ਹੁੰਦੀ ਸੀ, ਮੰਗਣੀ ਹੋ ਗਈ, ਫਿਰ ਮੰਗਣੀ ਵੀ ਇਹ ਨਹੀਂ ਵੀ ਅੱਜ ਮੰਗਣੀ ਹੋਈ ਤੇ ਪਰਸੋਂ ਨੂੰ ਵਿਆਹ, ਸਾਲ ਸਾਲ, ਦੋ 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 ਸਾਲ ਸਮਾਂ ਪਾਉਂਦੇ ਹੁੰਦੇ ਸੀ।
ਹੂੰ ਜੀ, ਸਮਾਂ ਪਾਉਂਦੇ ਹੁੰਦੇ ਸੀ। ਹੂੰ
ਇਸੇ ਸਮੇਂ ਦੇ ਵਿੱਚ ਇਹ ਨਹੀਂ ਕਿ ਮੁੰਡੇ ਨੇ ਚੱਕਿਆ ਸਾਈਕਲ, ਚੱਲ ਕੁੜੀ ਦੇ ਪਿੰਡ, ਕੁੜੀ ਨੂੰ ਬਿਠਾਇਆ ਸਾਈਕਲ ਦੀ ਮਗਰਲੀ ਕਾਠੀ ਤੇ, ਚੱਲ ਸ਼ਹਿਰ ਨੂੰ ਵੀ ਸਮੋਸੇ ਤੈਨੂੰ ਖਿਲਾ ਲਿਆਵਾਂ, ਤੈਨੂੰ ਮੈਂ ਭਟੂਰੇ ਖਿਲਾ ਲਿਆਵਾਂ।
<chuckles> ਜੀ। ਘੁੰਮਣ ਚੱਲ ਗਏ ਜੀ। ਹੂੰ
ਉਦੋਂ ਖੈਰ ਹੁੰਦਾ ਵੀ ਨਹੀਂ ਸੀ ਇੱਦਾਂ ਦਾ ਕੰਮ, ਵੀ ਇਹ ਨਹੀਂ ਸੀ।
ਹੂੰ
ਉਦੋਂ ਇਹ ਹੁੰਦਾ ਸੀ ਕਿ ਮੁੰਡਾ ਜਿਹੜਾ ਹੁੰਦਾ ਸੀ ਉਹ ਜੂਹ ਨਹੀਂ ਸੀ ਟੱਪਦੇ ਹੁੰਦੇ, ਨਾ ਮੁੰਡਾ ਤੇ ਨਾ ਕੁੜੀ, ਸਹੁਰਿਆਂ ਦੀ ਜੂਹ ਨਹੀਂ ਸੀ ਟੱਪਦੇ ਹੁੰਦੇ, ਇੱਕ ਦੂਸਰੇ ਦਾ ਕਦੇ ਮੂੰਹ ਵੀ ਨਹੀਂ ਸੀ ਦੇਖਦੇ ਹੁੰਦੇ।
ਹੂੰ ਜੀ। ਹੂੰ ਜੀ।
ਉਹਨਾਂ ਸਮੇਂ ਦੇ ਵਿੱਚ ਜਿਹੜੀਆਂ ਭਾਵੇਂ ਉਦੋਂ ਸਾਡੇ ਲਈ ਉਹ ਬੰਦਿਸ਼ਾਂ ਜਿਹੜੀਆਂ ਗੈਰ ਜ਼ਰੂਰੀ ਸੀਗੀਆਂ ਪਰ ਜ਼ਰੂਰੀ ਸੀ।
ਹੂੰ ਬਿਲਕੁਲ।
ਔਰ ਨਾ ਹੀ ਉਹਨਾਂ ਸਮਿਆਂ ਦੇ ਵਿੱਚ ਕੁੜੀਆਂ ਸਜਦੀਆਂ ਸੰਵਰਦੀਆਂ ਹੁੰਦੀਆਂ ਸੀ, ਨਾ ਹੀ ਕੁਆਰੀ ਕੁੜੀ ਕੋਈ ਨੱਕ ਦੇ ਵਿੱਚ ਕੋਕਾ ਪਾਉਂਦੀ ਸੀ, ਨਾ ਪੈਰਾਂ ਦੇ ਵਿੱਚ ਬਿਛੂਆ ਪਾਉਂਦੀ ਸੀ, ਨਾ ਹੱਥਾਂ ਦੇ ਵਿੱਚ ਛਾਪਾਂ ਛੱਲੇ ਪਾਉਂਦੀ ਸੀ, ਨਾ ਕੰਨਾਂ ਦੇ ਵਿੱਚ ਕਾਂਟੇ ਪਾਉਂਦੀ ਹੁੰਦੀ ਸੀ, ਨਾ ਕੋਈ ਗਹਿਣਾ ਗੱਟਾ, ਨਾ ਕੋਈ ਸੋਲਾਂ ਸ਼ਿੰਗਾਰ।
ਹੂੰ ਜੀ। ਹੂੰ ਹੂੰ
ਜਦੋਂ ਕੁੜੀ ਨੰਦਾਂ ਤੇ ਬੈਠਦੀ ਹੁੰਦੀ ਸੀ, ਸ਼ਿੰਗਾਰ ਉਦੋਂ ਹੀ ਹੁੰਦਾ ਸੀ। ਫਿਰ ਮਾਪੇ ਪਤਾ ਕੀ ਕਹਿੰਦੇ ਹੁੰਦੇ ਸੀ, ਆਂਢ ਗੁਆਂਢ ਦੀਆਂ ਕੁੜੀਆਂ, ਸਖੀਆਂ ਸਹੇਲੀਆਂ, ਦੇਖੋ ਕਿੰਨਾ ਰੂਪ ਚੜ੍ਹਿਆ, ਹੈ ਨਾ।
ਹੂੰ ਹੂੰ ਜੀ।
ਇਹ ਇਹ ਲਫ਼ਜ਼ ਸੁਣੇ ਹੋਣੇ ਤੁਸੀਂ ਵੀ ਕਿੰਨਾ ਰੂਪ ਰੂਪ ਚੜ੍ਹਨਾ ਹੀ ਆ।
ਜੀ, ਬਿਲਕੁਲ ਬਿਲਕੁਲ। ਹੂੰ
ਜਿਹਨੇ ਪਹਿਲੀ ਵਾਰ ਉਹ, ਹੁਣ ਮੇਰੇ ਵਰਗਾ ਬੰਦਾ ਕੋਈ ਦੇਸੀ ਜਾਂ ਕੋਟ ਪੈਂਟ ਪਾ ਕੇ ਨਿਕਲੇ ਤੇ ਉਹਨੂੰ ਲੋਕਾਂ ਨੇ ਕਹਿਣਾ ਕਿ ਯਾਰ ਚੰਗਾ ਲੱਗਦਾ, ਤੇ ਜੇਕਰ ਰੋਜ਼ ਹੀ ਪਾਇਆ ਹੋਵੇ ਕਹਿਣਾ ਇਹਦੀ ਤਾਂ ਡਰੈਸ ਹੀ ਇਹੋ ਆ, ਸੇਮ ਉਦਾਂ ਹੀ ਉਹ ਕੁੜੀਆਂ ਸਜਦੀਆਂ ਸੰਵਰਦੀਆਂ ਨਹੀਂ ਹੁੰਦੀਆਂ ਸੀ।
ਜੀ। ਚੰਗਾ ਲੱਗ ਹੂੰ ਡਰੈਸ ਹੀ ਹੋਈ ਹੋ, ਬਿਲਕੁਲ। ਹੂੰ ਹੂੰ
ਉਹ ਕੀ ਸਜਦੀਆਂ ਸੰਵਰਦੀਆਂ ਹੁੰਦੀਆਂ ਸੀ? ਉਹ ਆਪਣੀ ਕਲਾ, ਕਿਸੇ ਨੇ ਕਰੋਸ਼ੀਆ ਬੁਣਨਾ ਕਰਨਾ, ਕਿਸੇ ਨੇ ਕੋਈ ਚਾਦਰਾਂ ਬੁਣਨੀਆਂ, ਸਿਰਹਾਣੇ, ਇਹ ਉਹ ਸਾਰਾ, ਕਹਿਣ ਦਾ ਮਤਲਬ ਆਪਣੇ ਘਰ ਦੀਆਂ ਚੀਜ਼ਾਂ।
ਜੀ। ਬਿਲਕੁਲ ਬਿਲਕੁਲ ਜੀ। ਹੂੰ ਹੂੰ
ਅੱਜ ਦੇ ਬਹੁਤੇ ਸਿਆਣੇ, ਬਹੁਤੇ ਵਿਦਵਾਨ ਜਿਹੜੇ ਕਈ ਫੇਸਬੁੱਕਾਂ ਦੇ ਉੱਪਰ ਬੈਠੇ ਹੁੰਦੇ ਨਾ, ਉਹ ਕਹਿਣਗੇ ਅੱਜ ਦੀਆਂ ਕੀ ਲੋੜ ਆ, ਮੁੱਲ ਮਿਲ ਜਾਂਦੀਆਂ।
ਹੂੰ ਹੂੰ ਮੁੱਲ ਮਿਲ ਜਾਂਦੀਆਂ, ਬਿਲਕੁਲ।
ਮੁੱਲ ਤੇ ਸਭ ਕੁਝ ਮਿਲ ਜਾਂਦਾ ਹੈ, ਪਰ ਜਿਹੜੀ ਘਰ ਦੀ ਚੀਜ਼ ਆ,
ਹੂੰ ਹੂੰ।
ਘਰ ਦੀ ਚੀਜ਼ ਤੁਹਾਨੂੰ ਕਦੇ ਵੀ ਬਿਮਾਰ ਨਹੀਂ ਕਰਦੀ, ਘਰ ਦੀ ਚੀਜ਼ ਤੁਹਾਨੂੰ ਕਦੇ ਵੀ ਬਿਮਾਰੀ ਨਹੀਂ ਦਿੰਦੀ, ਘਰ ਦੀ ਚੀਜ਼ ਨੇ ਕਦੇ ਵੀ ਤੁਹਾਡਾ ਢਿੱਡ ਦੁਖਣ ਨਹੀਂ ਲਾਇਆ, ਘਰ ਦੀ ਚੀਜ਼ ਨਾਲ ਤੁਹਾਡਾ ਕਦੇ ਸਿਰ ਨਹੀਂ ਦੁਖਿਆ।
ਜੀ। ਜੀ। ਹੂੰ। ਹੂੰ।
ਜਦੋਂ ਵੀ ਤੁਹਾਨੂੰ ਕੋਈ ਬਿਮਾਰੀ ਲੱਗੂਗੀ, ਬਾਹਰ ਦੀ ਚੀਜ਼ ਨਾਲ ਲੱਗੂਗੀ।
ਬਿਲਕੁਲ ਸਹੀ ਕਿਹਾ, ਬਿਲਕੁਲ।
ਤੇ ਜੇਕਰ ਘਰ ਦੇ ਵਿੱਚੋਂ ਸੁੱਖ ਮਿਲਦਾ ਹੋਵੇ ਤਾਂ ਬਾਹਰ ਤੁਸੀਂ ਕੀ ਲੈਣ ਜਾਣਾ ਚੀਕੂ?
ਜੀ, ਬਿਲਕੁਲ। ਸਿਲਾਈ ਤੋਂ ਮੈਨੂੰ ਯਾਦ ਆਇਆ ਕਿ ਸਾਡੇ ਸਕੂਲ ਦੇ ਵਿੱਚ ਵੀ ਬਹੁਤ ਘੱਟ ਸਮੇਂ ਤੱਕ ਸਿਲਾਈ ਸਿਖਾਈ ਗਈ। ਪਹਿਲਾਂ ਤਾਂ ਜੀ ਸਬਜੈਕਟ ਹੁੰਦਾ ਸੀਗਾ।
ਉਦੋਂ ਸਬਜੈਕਟ ਹੁੰਦਾ ਸੀ। ਹਾਂ, ਹੂੰ
ਮੈਂ ਉਹੀ ਗੱਲ ਕਰਨ ਲੱਗੀ ਹਾਂ, ਪਹਿਲਾਂ ਕੀ ਹੁੰਦਾ ਸੀ, ਸਰਕਾਰੀ ਸਕੂਲਾਂ ਦੇ ਵਿੱਚ ਛੋਟੀ ਛੋਟੀ ਕੁੜੀਆਂ ਨੂੰ ਵੀ ਸਿਲਾਈ ਸਿੱਖਣ ਲਾ ਦਿੱਤਾ ਜਾਂਦਾ ਸੀ, ਕਿਉਂਕਿ ਹਰੇਕ ਕੁੜੀ ਨੂੰ ਸਿਲਾਈ ਆਉਣਾ ਲਾਜ਼ਮੀ ਸੀ ਉਸ ਸਮੇਂ ਦੇ ਵਿੱਚ।
ਹੂੰ ਜੀ ਜੀ
ਹਰੇਕ ਕੁੜੀ ਕਰੋਸ਼ੀਆ ਬੁਣਦੀ ਹੁੰਦੀ ਸੀ, ਹਰੇਕ ਕੁੜੀ ਨੇ ਉੱਨ ਦਾ ਸਵੈਟਰ ਜਿਹੜਾ ਸੀਗਾ ਉਹ ਬਣਾਉਣਾ ਸਿੱਖ ਲੈਣਾ।
ਜੀ ਜੀ
ਮੈਨੂੰ ਅੱਜ ਵੀ ਚੇਤੇ ਆ ਕਿ ਜਦੋਂ ਮੈਂ ਅੱਠਵੀਂ ਜਮਾਤ ਦੇ ਵਿੱਚ ਸੀਗੀ ਤਾਂ ਉਦੋਂ ਜਦੋਂ ਮੈਂ ਸਿਲਾਈ ਸਿੱਖੀ ਸੀ ਤਾਂ ਮੈਂ ਸਭ ਤੋਂ ਪਹਿਲਾਂ ਕਾਜ ਬਣਾਉਣੇ, ਜਿੱਦਾਂ ਤੁਸੀਂ ਕਮੀਜ਼ ਪਾਈ ਹੈ, ਇਹਦੇ ਕਾਜ ਬਣਾਉਣੇ ਮੈਂ ਸਿੱਖੇ।
ਹੂੰ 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 ਹਾਂ, ਸਿਖਾਉਂਦੇ ਹੁੰਦੇ।
ਮੈਨੂੰ ਅੱਜ ਵੀ ਆਉਂਦੇ ਨੇ ਉਹ। ਪਰ ਉਸ ਤੋਂ ਬਾਅਦ ਕੀ ਹੋਇਆ, ਅਚਾਨਕ ਸਮਾਂ ਬਦਲ ਗਿਆ।
ਹੂੰ ਹੂੰ
ਨੌਵੀਂ ਕਲਾਸ ਦੇ ਵਿੱਚ ਸਾਨੂੰ ਮਿਊਜ਼ਿਕ ਲਗਾ ਦਿੱਤਾ ਗਿਆ, ਸਿਲਾਈ ਹਟਾ ਕੇ ਕਿ ਛੱਡੋ ਪਰਾਂ ਸਿਲਾਈ ਨੂੰ।
ਹੂੰ ਹੂੰ
ਇੱਕ ਕਹਿ ਸਕਦੇ ਹਾਂ ਕਿ ਕਹਿ ਦਿੱਤਾ ਗਿਆ ਕਿ ਠੀਕ ਆ, ਕੋਈ ਗੱਲ ਨਹੀਂ, ਇੰਨਾ ਲਾਜ਼ਮੀ ਨਹੀਂ ਹੈਗਾ, ਮਿਊਜ਼ਿਕ ਸਿਖਾਉਂਦੇ ਆ।
ਹੂੰ
ਮਿਊਜ਼ਿਕ ਸਿਖਾਉਣ ਵਾਸਤੇ ਗਿਟਾਰ, ਗਟੂਰ, ਉਹ ਸਾਰੇ ਜਿਹੜੇ ਵੀ ਹੁੰਦੇ ਆ, ਉਹ ਸਾਰੇ ਇੰਸਟਰੂਮੈਂਟ ਲਿਆਏ ਗਏ।
ਹੂੰ
ਪਰ ਮੇਰਾ ਇੰਟਰਸਟ ਹੀ ਨਹੀਂ ਸੀ, ਮੇਰਾ ਤਾਂ ਇੰਟਰਸਟ ਹੀ ਸਿਲਾਈ ਵੱਲ ਸੀਗਾ। ਮੈਂ ਘਰੇ ਜਾ ਕੇ ਆਪ ਹੀ ਸਭ ਕੁਝ ਕਰੀ ਜਾਣਾ।
ਹੂੰ
ਕਹਿਣ ਦਾ ਭਾਵ ਇਹ ਹੈ ਕਿ ਪੁਰਾਣੇ ਸਮਿਆਂ ਦੇ ਵਿੱਚ ਕੁਝ ਨਾ ਕੁਝ ਸੋਚ ਕੇ ਹਰੇਕ ਚੀਜ਼ ਕੀਤੀ ਜਾਂਦੀ ਸੀ।
ਦੇਖੋ, ਜਿਹੜੇ ਅੱਜ ਕੱਲ੍ਹ ਦੇ ਬਹੁਤ ਵੱਡੇ ਵਿਦਵਾਨ, ਕੁੜੀਆਂ ਵੀ ਤੇ ਮੁੰਡੇ ਵੀ, ਇਹ ਸਾਡਾ ਜੇ ਪ੍ਰੋਗਰਾਮ ਦੇਖਦੇ ਹੋਣਗੇ, ਉਹ ਕਹਿਣਗੇ ਕਿ ਵੀ ਇਹ ਤਾਂ ਕਮਲੇ ਹੀ ਆ, ਮੂਰਖ ਹੈ ਉਹ, ਵੀ ਇਹ ਸਿਲਾਈ ਕਢਾਈ ਦੀਆਂ ਗੱਲਾਂ ਕਰੀ ਜਾਂਦੇ, ਵੀ ਕਿਹੜੀ ਕਿਹੜੇ ਲਾਜ਼ਮੀ।
ਹੂੰ। <laughs> ਜੀ। ਜੀ, ਇੰਨਾ ਸਮਾਂ ਕਿਹਦੇ ਕੋਲ ਹੈ? ਜੀ।
ਹੁਣ ਤੁਹਾਡਾ ਇੱਕ ਕੋਟ ਆ, ਠੀਕ, ਇਸ ਕੋਟ ਦੇ ਕਾਜ ਵੀ ਹੈਗੇ ਜਿਹੜੇ ਤੁਸੀਂ ਦੱਸਦੇ ਹੋ, ਇਸ ਕੋਟ ਦੀ ਸਿਲਾਈ ਵੀ ਉੱਧੜ ਸਕਦੀ ਹੈ।
ਜੀ। ਜੀ। ਹੂੰ।
ਜੇਕਰ ਤੁਸੀਂ ਸਿੱਖਿਆ ਹੋਊਗਾ ਤੇ ਸੌ ਦੋ ਸੌ ਰੁਪਈਆ ਤੁਹਾਨੂੰ ਕਿਤੇ ਦੁਕਾਨੇ ਦੇਣਾ ਨਹੀਂ ਪਊਗਾ, ਤੁਸੀਂ ਆਪ ਇਹਦੀ ਸਿਲਾਈ ਕਰ ਸਕਦੇ ਆ।
ਬਿਲਕੁਲ। ਹੂੰ।
ਇਹਦੇ ਕਾਚ ਨੂੰ ਜੇਕਰ ਉੱਧੜ ਜਾਂਦਾ, ਉਹਨੂੰ ਸੈੱਟ ਕਰ ਸਕਦੇ, ਕੋਈ ਬਟਨ ਟੁੱਟ ਜਾਂਦਾ, ਉਹਨੂੰ ਆਪ ਲਾ ਸਕਦੇ।
ਕਰ ਸਕਦੇ ਹਾਂ। ਹੂੰ।
ਹੁਣ ਨਿੱਕੀ ਜਿਹੀ ਉਦਾਹਰਨ ਤੁਹਾਡੇ, ਮੰਨ ਲਓ ਆਪਾਂ ਪਿੰਡਾਂ ਦੇ ਵਿੱਚ ਜੇਕਰ ਗੱਲ ਕਰਦੇ ਹਾਂ, ਪਿੰਡਾਂ ਦੇ ਵਿੱਚ ਸੂਟ ਦੀ ਸਵਾਈ ਕਿੰਨੀ ਹੋ ਗਈ?
ਬਹੁਤ ਜ਼ਿਆਦਾ ਹੋ ਗਈ ਹੈ ਹੁਣ ਤਾਂ।
ਕੋਈ ਜੇਕਰ ਮੈਂ ਦੱਸਾਂ ਹੁਣ ਉਹਨੇ ਕਹਿਣਾ ਬੀਬੀਆਂ ਦਾ ਮਹਿਕਮਾ ਸਾਰੇ ਇਹਨੂੰ ਪਤਾ, ਕੋਈ ਬਾਰਾਂ ਸੌ ਤੋਂ ਲੈ ਕੇ ਪੰਦਰਾਂ, ਹਾਂ
<laughs> ਜੀ। ਚਾਰ ਸੌ, ਹਾਂ, ਚਾਰ ਸੌ ਤੋਂ ਸ਼ੁਰੂ ਆ ਬਈ ਕੁੜਤਾ ਜਿਹੜਾ ਤੁਸੀਂ ਸਵਾਉਣਾ ਹੈ, ਉਹ ਚਾਰ ਸੌ ਤੋਂ ਸ਼ੁਰੂ ਆ।
ਕੱਲਾ ਕੁੜਤਾ ਨਹੀਂ ਨਾ, ਅਸੀਂ ਸਲਵਾਰ ਕਮੀਜ਼ ਸਾਰੀਆਂ ਦੀ ਗੱਲ ਕਰਨੀ ਆ, ਚੁੰਨੀਆਂ ਨੂੰ ਤੁਸੀਂ ਮਗਰ ਗੋਟਾ ਵੀ ਲਵਾਉਣਾ, ਲਾਈਨਿੰਗ ਵੀ ਲਵਾਉਣੀ ਆ।
ਹਾਂ <laughs> ਜੀ। ਜੀ ਜੀ। ਹਾਂ, ਉਹ ਤਾਂ ਪੰਦਰਾਂ ਸੌ ਤੋਂ ਵੱਧ, ਦੋ ਹਜ਼ਾਰ ਪੱਚੀ ਸੌ ਤੱਕ ਪਹੁੰਚ ਜਾਂਦਾ ਆ।
ਹਾਂ, ਅਸੀਂ ਪੰਦਰਾਂ ਸੌ ਲੈ ਕੇ ਚੱਲੀਏ, ਪੰਦਰਾਂ ਸੌ ਲੈ ਕੇ ਚੱਲਦੇ ਹਾਂ।
ਹੂੰ।
ਇੱਕ ਬੀਬੀ ਜੇਕਰ ਇੱਕ ਦਿਨ ਦੇ ਵਿੱਚ ਇੱਕ ਸੂਟ ਸੀ ਦਿੰਦੀ ਆ, ਠੀਕ, ਤੇ ਉਹ ਇੱਕ ਦਿਨ ਦੇ ਵਿੱਚ ਸਿਰਫ ਇੱਕ ਹੀ ਸੂਟ ਸੀਵੇ ਤੇ ਮਹੀਨੇ ਦੇ ਵਿੱਚ ਪੰਤਾਲੀ ਹਜ਼ਾਰ ਕਮਾਉਂਦੀ ਆ।
ਹੂੰ। ਹੂੰ। ਜੀ।
ਕਿਹੜੀ ਕੰਪਨੀ ਆ ਪ੍ਰਾਈਵੇਟ ਦਿੰਦੀ ਦਿੰਦੀ ਕੋਈ?
ਜੀ, ਬਿਲਕੁਲ ਸਹੀ ਕਿਹਾ। ਹੂੰ।
ਸੋ ਸਿਲਾਈ ਕਢਾਈ ਸਿੱਖਣੀ ਵੀ ਜ਼ਰੂਰੀ ਹੈ।
ਹੂੰ।
ਹੱਥ ਦੇ ਵਿੱਚ ਹੁਨਰ ਹੋਵੇ ਕੋਈ ਵੀ ਮਾੜਾ ਨਹੀਂ, ਪਰ ਅਸੀਂ ਲੋਕ ਸਿੱਖਦੇ ਨਹੀਂ, ਅਸੀਂ ਜ਼ਿਆਦਾ ਆਧੁਨਿਕ ਹੋ ਗਏ।
ਜੀ। ਹੂੰ। ਹੂੰ।
ਅਸੀਂ ਫੱਟ ਦੇਣੀ ਕੱਪੜਾ ਚੱਕਦੇ ਦੂਸਰੇ ਪਾਸੇ ਜਾਂਦੇ। ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਕੋਲ ਜਾਣ ਨਹੀਂ ਸੀ ਦਿੰਦੇ।
ਹੂੰ।
ਸਾਨੂੰ ਪਤਾ ਕਿ ਸਾਡੀ ਬੀਬੀ ਭਾਪੇ ਵਾਲੀ ਪੈਂਟ ਨੂੰ ਕੱਟ ਕੇ ਮੇਰੀ ਨਿੱਕਰ ਬਣਾਉਂਦੀ ਹੁੰਦੀ ਸੀ।
ਜੀ। <chuckles> ਜੀ ਬਿਲਕੁਲ, ਅਜਿਹਾ ਹੀ ਹੁੰਦਾ ਸੀ।
ਹੁੰਦਾ ਸੀ ਨਾ?
ਘਰ ਬਣੇ ਕੱਪੜੇ ਹੀ ਪਾਏ ਆ ਅਸੀਂ, ਉਹੀ ਪਾ ਪਾ ਕੇ ਵੱਡੇ ਹੋਏ ਆ।
ਹਾਂ ਬਿਲਕੁਲ। ਤੇ ਜੇ ਉਹ ਮੇਰੇ ਵਾਲੀ ਵੀ ਪਾੜ ਗਈ ਜਾਂ ਕੁਛ ਵੀ ਵਿੱਚੋਂ ਕੱਪੜਾ ਬਚਿਆ, ਉਹਦੇ ਵਿੱਚੋਂ ਸਾਡਾ ਬਸਤਾ ਬਣ ਜਾਂਦਾ ਹੁੰਦਾ ਸੀਗਾ।
<chuckles> ਜੀ ਬਿਲਕੁਲ।
ਠੀਕ ਹੈ? ਸੋ ਕਹਿਣ ਦਾ ਮਤਲਬ ਕਿ ਉਦੋਂ ਬੀਬੀਆਂ ਹੁੰਦੀਆਂ ਸੀ ਸਚਿਆਰੀਆਂ, ਅੱਜ ਬੀਬੀਆਂ ਹੋ ਗਈਆਂ ਸਿੱਧ ਪੱਧਰੀਆਂ ਸੁਥਰੀਆਂ।
ਹੂੰ। ਹੂੰ, ਪਹਿਲਾਂ ਤਾਂ ਅ, ਤੁਸੀਂ ਅ, ਚੇਤੇ ਹੋਊਗਾ ਤੁਹਾਨੂੰ, ਦਾਜ ਦੇ ਵਿੱਚ ਵੀ ਨਾ ਪੇਕੇ ਪਰਿਵਾਰ ਵਾਲੇ ਕੁੜੀਆਂ ਨੂੰ ਮਸ਼ੀਨ ਦਿੰਦੇ ਹੁੰਦੇ ਸੀ, ਸਿਲਾਈ ਮਸ਼ੀਨ ਉਹਨਾਂ ਨੇ ਦੇਣੀ ਕਿ ਉਹਨਾਂ ਦੇ ਕੰਮ ਆਊਗੀ ਅਗਾਂਹ ਜਾ ਕੇ।
ਆ ਦਿੰਦੇ ਹੁੰਦੇ ਸੀ, ਹੂੰ ਦਿੰਦੇ ਹੁੰਦੇ, ਜ਼ਰੂਰੀ ਸੀ ਇਹ ਚੀਜ਼ਾਂ, ਇਹ ਦਾਜ ਨਹੀਂ ਹੈ।
ਜੀ। ਜੀ।
ਦੇਖੋ, ਦਾਜ ਦੇ ਵਿੱਚ ਸਾਨੂੰ ਇੱਕ ਫਰਕ ਸਮਝਣਾ ਪਏਗਾ।
ਹੂੰ।
ਇੱਕ ਹੁੰਦੀਆਂ ਜ਼ਰੂਰਤਾਂ, ਇੱਕ ਹੁੰਦੀਆਂ ਸਹੂਲਤਾਂ।
ਹੂੰ। ਜੀ।
ਠੀਕ ਹੈ ਨਾ? ਜਿਹੜੀਆਂ ਸਹੂਲਤਾਂ ਆ ਉਹ ਦਾਜ ਆ,
ਹੂੰ।
ਮਾਫ ਕਰਨਾ, ਉਹ ਉਹ ਉਹਨੂੰ ਉਹਨੂੰ ਸਾਨੂੰ ਨਹੀਂ ਦੇਣੀਆਂ ਚਾਹੀਦੀਆਂ।
ਹੂੰ।
ਸਹੂਲਤ ਮਤਲਬ ਕਾਰ ਦੇ ਦਿਓ, ਸਕੂਟਰ ਦੇ ਦਿਓ, ਇਹਨਾਂ ਨੂੰ ਹੋਰ ਚੀਜ਼ਾਂ ਦੇ ਦਿਓ, ਉਹ ਸਹੂਲਤਾਂ ਦੇ ਵਿੱਚ ਜਾਂਦੇ।
ਹੂੰ। ਜੀ।
ਏਸੀ ਲਵਾ ਦਿਓ, ਠੀਕ?
ਹੂੰ।
ਜੇ ਏਡੇ ਕਾਬਲ ਹੋਣਗੇ ਤੇ ਆਪ ਪੈਸੇ ਖਰਚ ਕੇ ਲਵਾ ਲੈਣਗੇ।
ਆਪ ਕਰ ਲੈਣਗੇ, ਬਿਲਕੁਲ।
ਐਡਾ ਹਿੰਮਤੀ ਹੋਊਗਾ ਜਵਾਈ ਤੇ ਉਹ ਆਪ ਪੈਸੇ ਜੋੜ ਕੇ ਲੈ ਲਓ ਕਾਰ, ਤੇ ਜੇਕਰ ਕਾਰ ਦੇ ਦੋਗੇ ਤਾਂ ਤੇਲ ਕਿੱਥੋਂ ਪਵਾਊ ਉਹ?
ਮਿਹਨਤੀ ਹੋਣਾ ਜ਼ਰੂਰੀ ਹੈ, ਬਿਲਕੁਲ। ਜੀ। ਜੀ।
ਸੋ ਇੱਕ ਹੁੰਦੀ ਹੈ ਜ਼ਰੂਰਤਾਂ।
ਹੂੰ।
ਜ਼ਰੂਰਤਾਂ ਦੇ ਵਿੱਚ ਜਿਵੇਂ ਤੁਸੀਂ ਤੇ ਸਿਲਾਈ ਮਸ਼ੀਨ, ਠੀਕ ਹੈ ਨਾ, ਮੰਨ ਲਓ ਘਰ ਦੇ ਮੰਜੇ ਆ, ਬੈੱਡ ਆ, ਕੋਈ ਚਾਰ ਕੱਪੜੇ ਆ ਉਹਨਾਂ ਦੇ ਵਰਤਣ ਦੇ ਵਾਸਤੇ, ਭਾਂਡੇ ਟੀਂਡੇ ਆ, ਉਹ ਜ਼ਰੂਰਤਾਂ ਦਾਜ 'ਚ ਨਹੀਂ ਗਿਣੀਆਂ ਜਾਂਦੀਆਂ।
ਹੂੰ। ਹੂੰ, ਬੈੱਡ ਆ। ਹੂੰ। ਹੂੰ, ਜੀ।
ਸਾਨੂੰ ਸਮਝਣਾ ਪਏਗਾ ਮਤਲਬ। ਪਰ ਅਸੀਂ ਅੱਜ ਕੱਲ੍ਹ ਸਾਰੀਆਂ ਚੀਜ਼ਾਂ ਬਦਲ ਦਿੱਤੀਆਂ। ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵੱਲੋਂ ਹੁਣ ਆਪਾਂ ਆ ਜਾਈਏ, ਜਿਹੜਾ ਸਾਡਾ ਮੇਨ ਮੁੱਦਾ ਆ।
ਹੂੰ। ਜੀ।
ਸਭ ਤੋਂ ਪਹਿਲਾਂ ਤੇ ਇਹ ਜਦੋਂ ਆਪਾਂ ਪੁਰਾਣੇ ਵਿਆਹਾਂ ਦੀ ਗੱਲ ਕਰਦੇ ਹਾਂ, ਪੁਰਾਣੇ ਵਿਆਹਾਂ ਦੇ ਵਿੱਚ ਮੰਗਣੀ ਵੇਲੇ ਕੋਈ ਨਹੀਂ ਸੀ ਦੇਖਦਾ ਹੁੰਦਾ ਕੁੜੀ ਮੁੰਡਾ।
ਹੂੰ।
ਕਈ ਵਾਰ ਤਾਂ ਨੰਦਾਂ ਤੋਂ ਬਾਅਦ ਆਪ ਦੀ ਦਰਸ਼ਨ ਹੁੰਦੇ ਸੀ ਵੀ ਪੁੱਛਣਾ ਪੈਂਦਾ ਹੁੰਦਾ ਵੀ ਤੂੰ ਮੇਰੇ ਵਾਲੀ ਆ, ਹਨਾ।
<chuckles> ਤੂੰ ਮੇਰੇ ਵਾਲੀ ਆ, ਜੀ।
ਹੁਣ ਜਿਹੜੇ ਅੱਜ ਦਾ ਸਮਾਂ ਚੱਲ ਰਿਹਾ, ਅੱਜ ਦੇ ਸਮੇਂ ਦੇ ਵਿੱਚ ਕੀ ਹੈ, ਕੁੜੀ ਤੇ ਮੁੰਡੇ ਦੀਆਂ ਪਹਿਲਾਂ ਹੀ ਗੱਲਾਂ ਬਾਤਾਂ ਹੋ ਜਾਂਦੀਆਂ।
ਹੂੰ।
ਫਿਰ ਉਹ ਜਾ ਕੇ ਆਪਣੇ ਪਿਓ ਨੂੰ ਜਾਂ ਮਾਂ ਨੂੰ ਜਾਂ ਕਹਿੰਦੇ ਵੀ ਭਾਈ ਅਸੀਂ ਆਹ ਮੁੰਡਾ ਦੇਖ ਲਿਆ ਜਾਂ ਮੈਂ ਆਹ ਕੁੜੀ ਦੇਖ ਲਈ, ਜਾ ਕੇ ਦੇਖ ਆਓ।
ਹੂੰ। ਜੀ।
ਉਹ ਵਿਚਾਰੇ ਉਹ ਨਾ ਇੱਧਰ ਦੇ ਨਾ ਉੱਧਰ ਦੇ, ਫਿਰ ਜਾਂਦੇ ਆ ਵਿਚਾਰੇ, ਜਾ ਕੇ ਦੇਖ ਕੇ ਫਿਰ ਕਹਿੰਦੇ ਵੀ ਜਦ ਸਾਡੇ ਜਿੱਥੇ ਸਾਡਾ ਧੀ ਪੁੱਤ ਖੁਸ਼ ਆ ਕਰ ਦਿਓ, ਇਹ ਨਾ ਹੋਵੇ ਵੀ ਕੱਲ੍ਹ ਨੂੰ ਜਾ ਕੇ ਹਾਈ ਕੋਰਟ ਦੇ ਵਿੱਚ ਨਾਲੇ ਸਾਨੂੰ ਡੀ ਐਸ ਪੀ ਦੇ ਦਫ਼ਤਰਾਂ ਦੇ ਧੱਕੇ ਮਰਾਉਣ ਤੇ ਨਾਲੇ ਗਾਲਾਂ ਕਢਾਉਣ, ਮੈਨੂੰ ਚੰਗਾ ਭਾਈ ਇਹਨਾਂ ਦਾ ਫਾਸਤਾ ਵੱਢ ਦਿਓ।
ਹੂੰ। ਜੀ। ਕਰ ਦਿਓ। ਹੂੰ, ਜੀ।
ਠੀਕ ਹੈ, ਉਹ ਮੈਂ ਇਸ ਕਰਕੇ ਲਫ਼ਜ਼ ਵਰਤ ਰਿਹਾ ਕਿਉਂਕਿ ਮਾਂ-ਬਾਪ ਉਹਦੇ ਵਿੱਚ ਖੁਸ਼ ਨਹੀਂ ਹੁੰਦੇ।
ਹੂੰ।
ਖੁਸ਼ ਮਾਂ-ਬਾਪ ਨੂੰ ਕਰ ਲਓ ਭਾਵੇਂ ਲਵ ਮੈਰਿਜ ਹੀ ਹੋਵੇ।
ਜੀ।
ਠੀਕ ਹੈ, ਹੁਣ ਉਹ ਤਾਂ ਵਿਆਹ ਤੋਂ ਪਹਿਲਾਂ ਹੀ, ਮੰਗਣੀ ਤੋਂ ਪਹਿਲਾਂ ਹੀ ਬੈਠ ਕੇ ਮੋਟਰਸਾਈਕਲਾਂ ਦੇ ਉੱਪਰ ਗੇੜੇ ਮਾਰਦੇ ਆ, ਸਿਨੇਮੇ ਥੀਏਟਰਾਂ ਦੇ ਵਿੱਚ ਜਾ ਕੇ, ਪੀਜ਼ਾ ਹੱਟਾਂ ਦੇ ਉੱਪਰ ਜਾ ਕੇ ਬਰਗਰ ਖਾ ਆਉਂਦੇ, ਪੀਜ਼ੇ ਖਾ ਆਉਂਦੇ ਆ, ਮਾਲਸ ਦੇ ਵਿੱਚ ਘੁੰਮੇ ਆਉਂਦੇ, ਸ਼ਾਪਿੰਗ ਕਰੇ ਆਉਂਦੇ ਆ, ਸ਼ਿਮਲੇ ਤੱਕ ਜਾ ਆਉਂਦੇ ਆ।
ਹੂੰ। ਜੀ।
ਪਰ ਚੱਕਰ ਇਹ ਆ ਕਿ ਉਹਨਾਂ ਦੀ ਵਿਆਹ ਤੋਂ ਬਾਅਦ ਫਿਰ ਨਿਭਦੀ ਨਹੀਂ।
ਹੂੰ, ਨਿਭਦੀ ਨਹੀਂ, ਬਿਲਕੁਲ।
ਤੇ ਜਿਨ੍ਹਾਂ ਨੇ ਇੱਕ ਦੂਸਰੇ ਦਾ ਮੂੰਹ ਨਹੀਂ ਦੇਖਿਆ ਹੁੰਦਾ, ਜਿਹੜੇ ਲਾਵਾਂ ਤੋਂ ਬਾਅਦ ਵੀ ਨਹੀਂ ਇੱਕ ਦੂਸਰੇ ਦਾ ਮੂੰਹ ਦੇਖਦੇ, ਮੁਕਲਾਵਾ ਵੀ ਸਾਲ ਬਾਅਦ ਜਿਨ੍ਹਾਂ ਦਾ ਤੁਰਦਾ ਹੁੰਦਾ ਸੀ, ਉਹ ਸੁਆਣੀਆਂ ਜਿਹੜੀਆਂ ਘਰ ਦੇ ਵਿੱਚ ਸੱਤ ਸੱਤ ਅੱਠ ਅੱਠ ਨਿਆਣੇ ਜੰਮ ਕੇ ਲਾਣੇਦਾਰਨੀਆਂ ਬਣਦੀਆਂ ਸੀ।
ਹੂੰ। ਜੀ। ਜੀ, ਬਿਲਕੁਲ।
ਉਹਨਾਂ ਦੇ ਮਗਰ ਲਾਣਾ ਚੱਲਦਾ ਹੁੰਦਾ ਸੀ ਕਿ ਸਾਡੀ ਬੀਬੀ ਨੂੰਹ ਆ ਭਾਈ, ਇਹ ਜਿੱਦਾਂ ਕਹੂਗੀ ਕੰਮ ਉਦਾਂ ਹੀ ਹੋਣਾ, ਕਿਉਂਕਿ ਉਹਨੇ ਘਰ ਨੂੰ ਸੰਭਾਲਿਆ ਹੁੰਦਾ ਸੀ।
ਹੂੰ। ਜੀ। <chuckles> ਬਿਲਕੁਲ। ਹੂੰ।
ਤੇ ਅੱਜ ਕੱਲ੍ਹ ਫਲੈਟਾਂ ਦੇ ਵਿੱਚ ਰਹਿਣ ਵਾਲਿਆਂ ਦੇ ਦਿਲ ਵੀ ਇੰਨੇ ਹੋ ਗਏ ਆ, ਤੇ ਜੇਕਰ ਇੰਨੇ ਦਿਲ ਆ ਤੇ ਉਹ ਨਿੱਕੀ ਤੋਂ ਨਿੱਕੀ ਗੱਲ ਵੀ ਬਰਦਾਸ਼ਤ ਨਹੀਂ ਕਰਦੇ।
ਜੀ। ਹੂੰ, ਬਿਲਕੁਲ।
ਪੁਰਾਣੇ ਸਮੇਂ ਦੇ ਵਿੱਚ ਇੱਕ ਅਖਾਣ ਹੁੰਦੀ ਸੀ, ਕਿ ਸਰ ਤੋਂ ਭਾਵੇਂ ਗੱਡਾ ਲੰਘ ਜਾਵੇ, ਅਗਲਾ ਬੋਲਦਾ ਨਹੀਂ।
ਹੂੰ ਬੋਲਦਾ ਨਹੀਂ।
ਅੱਜ ਤਾਂ ਗੱਡੀ ਨਹੀਂ ਨਿਕਲਣ ਦਿੰਦੇ ਕੋਲ ਦੀ, ਸਕੂਟਰ ਨਹੀਂ ਨਿਕਲਣ ਦਿੰਦੇ,
ਜੀ, ਮਾੜਾ ਕੁ ਖਹਿ ਜੇ ਤਾਂ ਫਿਰ ਆਪ ਵੀ ਖਹਿ ਜਾਂਦੇ ਆ।
ਨਾਲ ਹੀ ਫੋਨ ਚੱਲ ਜਾਂਦਾ ਹੈ ਮਾਂ ਨੂੰ, ਮਾਂ ਫਿਰ ਆਪਣੇ ਸਾਰਿਆਂ ਨੂੰ ਇਕੱਠਾ ਕਰਕੇ ਲੈ ਆਉਂਦੀ ਹੈ, ਚੱਲ ਮੇਰਾ ਭਾਂਡੇ ਚੱਕ ਕੇ ਸਾਰੇ ਤੇ ਚੱਲ।
ਜੀ। ਹੂੰ। ਜੀ।
ਸੋ ਇੱਥੇ ਅਸੀਂ ਤੇਜ਼ੀ ਦੇ ਵਿੱਚ ਆ ਗਏ।
ਹੂੰ।
ਸਮੇਂ ਦੀ ਤੇਜ਼ੀ ਦੇ ਨਾਲ ਸਾਡੇ ਰਿਸ਼ਤਿਆਂ ਦੇ ਵਿੱਚ ਤੇਜ਼ੀ ਤੇਜ਼ੀ ਦੇ ਨਾਲ ਸਾਰਾ ਕੁਝ ਵਾਪਰਨ ਲੱਗ ਪਿਆ। ਮੈਂ ਇਹ ਨਹੀਂ ਕਹਿੰਦਾ ਕਿ ਸਾਡੇ ਤੁਹਾਡੇ ਵੀ ਮਾਂ-ਬਾਪ ਸੌ ਵਾਰੀ ਲੜੇ ਹੋਣਗੇ, ਮੇਰੇ ਵੀ ਲੜਦੇ ਰਹੇ, ਠੀਕ ਹੈ ਨਾ।
ਹੂੰ। ਹੂੰ।
ਕੋਈ ਬੰਦਾ ਐਸਾ ਦੁਨੀਆ ਦਾ ਕੋਈ ਕਹਿ ਦੇਵੇ ਕਿ ਮੇਰੇ ਬਾਪ ਮਾਂ-ਬਾਪ ਕਦੇ ਲੜੇ ਨਹੀਂ, ਲੜਦੇ ਰਹੇ ਯਾਰ।
ਹੂੰ। ਜੀ।
ਜਿਸ ਘਰ ਦੇ ਵਿੱਚ ਤੀਵੀਂ ਆਦਮੀ ਦੇ ਵਿੱਚ ਕਦੇ ਲੜਾਈ ਨਹੀਂ ਨਾ ਹੁੰਦੀ, ਤੇ ਸਮਝ ਲਿਓ ਉਸ ਤੀਵੀਂ ਆਦਮੀ ਦੇ ਵਿੱਚ ਕਦੇ ਪਿਆਰ ਨਹੀਂ ਹੁੰਦਾ।
ਹੂੰ। ਹੂੰ।
ਲੜਾਈ ਉੱਥੇ ਹੁੰਦੀ ਜਿੱਥੇ ਪਿਆਰ ਹੁੰਦਾ।
ਜੀ।
ਤੇ ਇਹ ਅੱਜ ਦੇ ਸਮੇਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਵੱਡੇ ਵੱਡੇ ਫਸਾਦ ਬਣ ਜਾਂਦੀਆਂ। ਕਾਰਨ ਇਹ ਹੈ ਕਿ ਅਸੀਂ ਤੇਜ਼ੀ ਦੇ ਵਿੱਚ ਪੈ ਗਏ।
ਹੂੰ।
ਸਿਆਣੇ ਕਹਿੰਦੇ ਹੁੰਦੇ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ।
ਹੂੰ।
ਅੱਜ ਸਾਡਾ ਇਹ ਸੋਨਾ, ਜਿਹੜੀ ਸਾਡੀ ਤਰੱਕੀ ਹੈ, ਇਹ ਸਾਡੇ ਕੰਨਾਂ ਨੂੰ ਖਾਣ ਲੱਗ ਪਈ ਹੈ।
ਜੀ।
ਇਸ ਤਰੱਕੀ ਨੇ ਸਾਡੇ ਰਿਸ਼ਤੇ ਖੋਖਲੇ ਕਰ ਦਿੱਤੇ ਹੈ, ਇੰਨੇ ਖੋਖਲੇ ਕਿ ਮਾੜੀ ਜਿਹੀ ਵੀ ਹਵਾ ਆਵੇ ਤੇ ਸਾਡੇ ਰਿਸ਼ਤਿਆਂ ਦਾ ਦਰਖਤ ਜਿਹੜਾ ਧੜੰਮ ਕਰਕੇ ਡਿੱਗ ਪੈਂਦਾ।
ਹੂੰ। ਹੂੰ। ਜੀ। ਬਿਲਕੁਲ, ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਕਿ ਵਿਆਹ ਇੱਕ ਸਮਝੌਤਾ ਹੁੰਦਾ ਹੈ ਤੇ ਸਮਝੌਤਾ ਕਰਨਾ ਹੀ ਪੈਂਦਾ, ਪਰ ਅੱਜ ਅਸੀਂ ਉਹ ਨਹੀਂ ਕਰਦੇ। ਅਸੀਂ ਕੀ ਕਰਦੇ ਹਾਂ, ਸਾਡੇ ਘਰ ਦੇ ਵਿੱਚ ਵੱਡੇ ਬਜ਼ੁਰਗ ਹੁੰਦੇ ਨੇ, ਇੱਕ ਕੁੜੀ ਜਦੋਂ ਵਿਆਹ ਕੇ ਸਹੁਰੇ ਘਰ ਜਾਂਦੀ ਹੈ ਤਾਂ ਉੱਥੇ ਜਾ ਕੇ ਜੇਕਰ ਉਸਨੂੰ ਕੋਈ ਕੁਝ ਕਹਿ ਵੀ ਦਿੰਦਾ ਤਾਂ ਉਸਨੂੰ ਸੁਣ ਲੈਣਾ ਚਾਹੀਦਾ ਹੈ।
ਦੇਖੋ, ਮੈਂ ਇੱਥੇ ਹੈ ਨਾ ਇੱਕ ਗੱਲ ਹੋਰ ਵੀ ਕਰਦੀ ਆਪਾਂ, ਕਈ ਬੀਬੀਆਂ ਵੀ ਦੇਖਦੀਆਂ ਸਾਡਾ ਇਹ ਪ੍ਰੋਗਰਾਮ, ਕੁੜੀਆਂ ਬਹੁਤ ਸਿਆਣੀਆਂ ਚੰਗੀ ਜਿਹਨਾਂ ਦੀ ਲਿਆਕਤ ਆ, ਉਹ ਮੈਨੂੰ ਮੈਸੇਜ ਵੀ ਕਰਦੀਆਂ ਹੁੰਦੀਆਂ ਪਰਸਨਲ ਵੀ ਤੇ ਉੱਦਾਂ ਵੀ।
ਹੂੰ। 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 ਜੀ, ਹੂੰ। ਅੱਛਾ ਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਕੁੜੀ ਨੂੰ ਸਮਝੌਤਾ ਕਰਨਾ ਚਾਹੀਦਾ, ਸਮਝੌਤਾ ਬੰਦਾ ਵੀ ਕਰਦਾ ਹੈ ਤੇ ਉਹਨੂੰ ਕਰਨਾ ਵੀ ਚਾਹੀਦਾ, ਠੀਕ ਹੈ ਨਾ।
ਹੂੰ। ਬਿਲਕੁਲ, ਕਰਨਾ ਵੀ ਚਾਹੀਦਾ, ਹੂੰ।
ਦੋਨੋਂ ਧਿਰਾਂ, ਇੱਥੇ ਫਿਰ ਗੱਲ ਕਰਦੇ, ਦੋਨੋਂ ਧਿਰਾਂ ਜੇਕਰ ਬਰਾਬਰ ਦੀਆਂ ਹੋ ਕੇ ਫਿਰ ਸਮਝੌਤਾ ਕਰਨਗੀਆਂ without any consideration on the free consent, ਇੱਕ ਕਾਮਰਸ ਦੀ ਭਾਸ਼ਾ ਆ, ਫਿਰ ਇਹ ਸਮਝੌਤਾ ਸਿਰੇ ਚੜ੍ਹਦਾ।
ਹੂੰ। ਹੂੰ। ਜੀ। ਹੂੰ। ਹੂੰ। ਬਿਲਕੁਲ, ਇੱਕ ਦੂਜੇ ਦੀ ਗੱਲ ਸੁਣਨੀ ਪੈਣੀ ਹੈ।
ਹਾਂ, ਸੁਣਨੀ ਪੈਣੀ ਹੈ।
ਹੂੰ।
ਸੁਣਨ ਦਾ ਵੀ ਮਾਦਾ ਰੱਖੋ, ਕਹਿਣ ਦਾ ਵੀ ਜੇਰਾ ਰੱਖੋ, ਦੋਨੋਂ ਪਾਸੇ ਸਮਝੌਤਾ।
ਹੂੰ। ਜੀ। ਹੂੰ। ਹੂੰ।
ਜਿੱਥੇ ਤੁਹਾਡੇ ਸਵੈਮਾਨ ਦੇ ਨਾਲ, ਜਿੱਥੇ ਤੁਹਾਡੇ ਸਵੈਮਾਨ ਨੂੰ ਠੇਸ ਪਹੁੰਚਦੀ ਹੋਵੇ, ਜਿੱਥੇ ਤੁਹਾਡੀ ਇੱਜ਼ਤ ਦੇ ਉੱਪਰ ਉਂਗਲ ਉੱਠਦੀ ਹੋਵੇ, ਜਿੱਥੇ ਤੁਹਾਡੀ ਜਾਨ ਤੇ ਬਣਦੀ ਹੋਵੇ, ਜਿੱਥੇ ਤੁਹਾਨੂੰ ਪਤਾ ਲੱਗਦਾ ਹੋਵੇ ਕਿ ਇਹਨਾਂ ਬੰਦਿਆਂ ਨੇ ਮੈਨੂੰ ਮਾਰ ਮੁਕਾ ਦੇਣਾ ਹੈ, ਉੱਥੇ ਸਮਝੌਤਾ ਨਹੀਂ ਕਰਨਾ ਚਾਹੀਦਾ।
ਹੂੰ। ਜੀ। ਹੂੰ। ਹੂੰ। ਜੀ, ਬਿਲਕੁਲ ਸਹੀ ਹੈ।
ਜਿੱਥੇ ਚੁੱਪ ਗੁਨਾਹ ਬਣ ਜਵੇ, ਉੱਥੇ ਬੋਲਣਾ ਵੀ ਚਾਹੀਦਾ ਹੈ।
ਹੂੰ। ਬਿਲਕੁਲ।
ਪਰ ਅਸੀਂ ਖਾਮਖਾ ਬੋਲ ਕੇ ਰਿਸ਼ਤੇ ਨਾ ਵਿਗਾੜੀਏ।
ਹੂੰ। ਹੂੰ।
ਬੋਲੋ ਉੱਥੇ ਜਿੱਥੇ ਜ਼ਰੂਰਤ ਹੋਵੇ, ਜਿੱਥੇ ਜ਼ਰੂਰਤ ਨਹੀਂ ਚੁੱਪ ਕਰਕੇ ਸਰਦਾ ਹੋਵੇ।
ਹੂੰ।
ਸਿਆਣੇ ਇਹ ਵੀ ਕਹਿੰਦੇ ਹੁੰਦੇ ਆ ਕਿ ਜੇਕਰ ਗੁੜ ਦਿੱਤਿਆਂ ਜੇਕਰ ਗੁੜ ਦਿੱਤਿਆਂ ਸਿਹਾ ਮਰਦਾ ਹੋਵੇ, ਫਿਰ ਜ਼ਹਿਰ ਦੇਣ ਦੀ ਲੋੜ ਨਹੀਂ ਹੁੰਦੀ।
ਜੀ। ਹੂੰ। ਜੀ, ਬਿਲਕੁਲ ਸਹੀ ਕਿਹਾ ਤੁਸੀਂ। ਤਾਂ ਇੱਥੇ ਉਹੀ ਗੱਲ ਹੈ, ਅਸੀਂ ਵੀ ਆਪਣੇ ਦਰਸ਼ਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਜਿਹੜਾ ਮੋਹ ਹੈ ਉਹ ਬਣਾ ਕੇ ਰੱਖੋ ਤੇ ਸਮਝੌਤੇ ਦੀ ਅਸੀਂ ਗੱਲ ਕੀਤੀ ਹੈ ਤੇ ਵੱਡੇ ਬਜ਼ੁਰਗ ਵੀ ਬਜ਼ੁਰਗ ਜਿਹੜੇ ਨੇ ਉਹ ਵੀ ਕਈ ਵਾਰ ਬੋਲ ਦਿੰਦੇ ਨੇ, ਉਹ ਵੀ ਸਾਨੂੰ ਸੁਣ ਲੈਣਾ ਚਾਹੀਦਾ।
ਸੁਣਨਾ ਚਾਹੀਦਾ ਬਜ਼ੁਰਗਾਂ ਦੀ, ਕਿਉਂ ਨਹੀਂ ਸੁਣਨੀ?
ਬਿਲਕੁਲ, ਉਹ ਸਾਡੇ ਸਾਡੇ ਲਈ ਬੋਲ ਰਹੇ ਨੇ, ਉਹ ਸਾਡੇ ਚੰਗੇ ਲਈ ਬੋਲ ਰਹੇ ਨੇ।
ਹਾਂ, ਦੇਖੋ, ਬਜ਼ੁਰਗਾਂ ਨੇ ਉਮਰ ਹੰਢਾਈ ਹੁੰਦੀ।
ਹੂੰ।
ਹੁਣ ਤੁਸੀਂ ਜਿੱਦਾਂ ਜਿੱਦਾਂ ਅੱਗੇ ਵਧੋਗੇ ਆਪਣੀ ਉਮਰ ਦੇ ਪੜਾਅ ਦੇ ਵਿੱਚ, ਜਿੱਦਾਂ ਜਿੱਦਾਂ ਤੁਸੀਂ ਅੱਗੇ ਵਧੀ ਜਾਣਾ, ਤੁਹਾਨੂੰ ਪੁਰਾਣੀਆਂ ਗੱਲਾਂ ਜਿਹੜੀਆਂ ਉਹ ਮਿੱਠੀਆਂ ਤਾਂ ਲੱਗਣੀਆਂ, ਪਰ ਕਈ ਥਾਵਾਂ ਤੇ ਆਪਣੀਆਂ ਗਲਤੀਆਂ ਜਿਹੜੀਆਂ ਨਜ਼ਰ ਆਉਣੀਆਂ।
ਉਹਨਾਂ ਨੂੰ ਪਤਾ ਹੁੰਦਾ ਹੈ ਜੀ, ਜੀ, ਹੂੰ, ਜੀ, ਹੂੰ, ਗਲਤੀਆਂ ਆਉਣੀਆਂ, ਬਿਲਕੁਲ।
ਤੁਸੀਂ ਉਹ ਇਹ ਸੋਚਣਾ ਹੈ ਕਿ ਇਹ ਗਲਤੀਆਂ ਜਿਹੜੀਆਂ ਮੈਂ ਕੀਤੀਆਂ ਮੇਰੇ ਬੱਚੇ ਨਾ ਕਰਨ। ਤੁਸੀਂ ਉਹਨਾਂ ਨੂੰ ਉਹ ਸਿਖਾਉਂਦੇ ਆ।
ਹਾਂ, ਜੀ, ਜੀ,
ਤੇ ਜੇਕਰ ਤੁਹਾਨੂੰ ਬਜ਼ੁਰਗ ਕੋਈ ਗੱਲ ਸਿਖਾਉਂਦਾ ਹੈ, ਸਿੱਖ ਲੈਣੀ ਚਾਹੀਦੀ ਹੈ, ਫਾਇਦੇ ਵਾਲਾ ਸੌਦਾ ਹੈ।
ਹੂੰ। ਬਿਲਕੁਲ ਸਹੀ ਕਿਹਾ, ਮਾਪਿਆਂ ਦੀ ਗੱਲ ਵੀ ਕਦੇ ਵੀ ਨਕਾਰਨੀ ਨਹੀਂ ਚਾਹੀਦੀ, ਉਹਨਾਂ ਦੀ ਗੱਲ ਵੀ ਸੁਣ ਲੈਣੀ ਚਾਹੀਦੀ ਤੇ ਦੂਜੇ ਪਾਸੇ ਜੇਕਰ ਤੁਸੀਂ ਆਪਣੇ ਸਹੁਰੇ ਵੀ ਜਾਂਦੇ ਆ ਤਾਂ ਉੱਥੇ ਵੀ ਵੱਡੇ ਬਜ਼ੁਰਗਾਂ ਦੀ ਗੱਲ ਜਿਹੜੀ ਹੈ ਉਹ ਜ਼ਰੂਰ ਸੁਣਨੀ ਚਾਹੀਦੀ ਹੈ।
ਜੀ,
ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸ਼ੁਕਰੀਆ ਜੀ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅੱਜ ਅਸੀਂ ਇੱਥੇ ਸਮਾਪਤ ਕਰਦੇ ਹਾਂ। ਨਵੇਂ ਐਪੀਸੋਡ ਦੇ ਨਾਲ ਮੁੜ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.